ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ ਆ? ਟਿਕ ਟਿਕ ਸਾਰੇ ਤੇ ਜਾਨਵਰ, ਪੰਛੀ, ਕਬੂਤਰ ਕਬੂਤਰ ਸਾਰੇ ਵਧੀਆ ਹੋਣਗੇ। ਠੀਕ ਹੈ। ਬੇਲ ਜੀ ਕਿੱਧਰ ਟੁੱਟ ਗਈ?
ਕੋਈ ਨਹੀਂ ਖੜਾ ਨਹੀਂ।
ਤੇ ਇੱਕ ਆਪਣੇ ਡੱਬੀ ਚਕਾਤੀ ਬਈ, ਸ਼ਾਰਟ ਵੀਡੀਓ ਬਣਾਈ ਸੀ ਹਨਾ, ਉਹ ਆਪਾਂ ਸਟੇਸ਼ਨ ਤੇ ਸੀਗੇ। ਡੱਬਾ ਡੱਬੀ ਪੱਠੀ ਦੀ, ਪਤਾ ਨਹੀਂ ਪੱਠਾ ਦੀ ਭੈਣ ਦਾ, ਪਤਾ ਨਹੀਂ ਕੀ ਨਿਕਲ ਗਿਆ ਹਨਾ, ਇੱਕ ਉਹ ਚਕਾਤਾ ਤੇ ਤਿੰਨ ਆਹ ਬੱਚੇ ਨੇ। ਇਹ ਬੱਚੇ ਨੂੰ ਕੀ ਹੋ ਰਿਹਾ ਭੈਣ ਦੇ? ਆਹ ਦੇਖਿਓ ਬਈ, ਨਿੱਕਾ ਜਿਹਾ ਬੱਚਾ ਲੈ ਮਾਰਦਾ
ਕਹਾਂ ਨਾ ਲੈ
ਕੌੜਾ ਹੈ।
ਪਰਾਂ
ਤੈਨੂੰ ਕਿਹੜੀਆਂ ਭਰਿੰਡਾਂ ਖਵਾਤੀਆਂ ਸੀ ਓਏ?
ਐ ਦੇਖ ਲੈ।
ਤੇ ਇਹਦਾ ਆਹ ਸਾਰਾ ਵੀ ਸਾਫ਼ ਕਰਨ ਵਾਲਾ ਤੇ ਇੱਧਰਲੇ ਚ ਨਾ ਕਰਦੀ ਇਹਨੂੰ ਯਾਰ। ਠੀਕ ਹੈ, ਚਲੋ ਇਹਨਾਂ ਨੂੰ ਕੱਢਦੇ ਆ ਫਿਰ ਬਾਹਰ। ਚਲੋ ਚਲੋ ਬਾਹਰ। ਦੂਜੀ ਗੱਲ ਇਹ, ਆਪਣੀ ਚਿੱਟੀਆਂ ਵਾਲੀਆਂ ਕਾਲੀ ਕਾਲੀਆਂ ਕਬੂਤਰ ਅੱਖਾਂ ਨਾਲ ਲਾ ਕੇ ਜੋੜੀ ਧਰ ਲਿਆ ਆਂਡੇ ਪਈ ਓਏ। ਠੀਕ ਹੈ, ਤੁਹਾਨੂੰ ਦਿਖਾਈਏ ਕਿਰਾ ਆਂਡਾ। ਠੀਕ ਆ, ਉਹ ਚੱਕ ਅੱਜ ਦੂਜਾ ਵੀ ਧਰ ਲਿਆ।
ਕੋਈ ਲਵੇ ਕੇ ਹਾਂ ਲਵੇ ਯਾ।
ਲੋ ਜੀ, ਦੋ ਆਂਡੇ ਧਰ ਲਏ। ਠੀਕ ਹੈ, ਚਲੋ ਇਹਨਾਂ ਨੂੰ ਆ ਜਾਣ ਦੋ ਬਾਹਰ ਜੇ ਆਉਂਦੇ ਨੇ।
ਇੱਥੋਂ ਲਾ ਲਾ ਮਾੜਾ ਮਾੜਾ ਪਾ ਕੇ।
ਆਇਓ ਆਇਓ ਆਇਓ। ਪੰਜ ਕਬੂਤਰ ਰਹਿ ਗਏ ਬਈ, ਪੰਜ। ਠੀਕ ਹੈ, ਤੇ ਹੱਥਾਂ ਤੇ ਪੇਂਟ ਜਿਹਾ ਲੱਗ ਰਿਹਾ ਆਹ ਕਰਕੇ ਹਟਿਆ ਹੁਣ। ਠੀਕ ਹੈ, ਇੱਕ ਪ੍ਰੋਜੈਕਟ ਤਿਆਰ ਕਰਨਾ ਆਪਾਂ ਨੇ, ਉਹ ਬਣਾ ਕੇ ਹਟਿਆ। ਤੇਰੀ ਮਾਰਿਆ ਮੁਰਗੇ ਮੂਲੇ ਆਪਾਂ। ਤੇ ਆਹ ਧਰਤੇ ਬਈ ਦੋ ਆਂਡੇ। ਠੀਕ ਆ, ਚਲੋ ਵਧੀਆ ਗੱਲ ਆ। ਇਹਨਾਂ ਦੇ ਬੱਚੇ ਲੈ ਕੇ ਦੇਖੀਏ ਕਾਲੀਆਂ ਅੱਖਾਂ ਦੇ ਕਬੂਤਰ ਤੋਂ। ਲਓ ਜੀ, ਛੋਲੇ ਬਾਈ ਕਹਿੰਦੇ ਜੀ। ਆਇਆ ਚਿੱਟੀਆਂ ਵਾਲੀ ਓਏ,
ਉਹ ਨਾ ਥੱਲੇ ਕਿਤੇ ਡੱਕਦਾ ਉਹ ਨਾ ਹਟ।
ਆਇਆ
ਆ ਤੋਂ ਨਾ ਇਕੱਠਾ ਕਰੇ। ਉਹ ਉਧਰ ਪਿਆ ਰਹਿਣ ਦੇ ਮੁੱਦਾ ਬਗਾਰੇ ਵਿੱਚ ਰਹਿਣ ਦੇ, ਸੁੱਕ ਜਾਂਦੇ।
ਆਇਆ ਚਿੱਟੀਆਂ ਵਾਲੀ ਓਏ। ਬਈ ਹੱਥ ਤੇ ਆਉਣ ਲੱਗ ਗਈ ਦੀ ਕੱਲ ਪਰਸੋਂ ਤਾਂ।
ਹਟ ਜਾ ਕਰ, ਇਹਦਾ ਕੋਈ ਫਾਇਦਾ ਨਹੀਂ ਹੈ। ਉਹਦਾ ਲੱਗੂਗਾ ਡੱਬ ਖੜ ਪੈ ਜਾ। ਹੋਰ ਇਹਦਾ ਸਾਰੇ ਦਿਓ ਜੇ ਪੇ ਹੋਈ ਹੈ।
ਮੈਂ ਪਤਾ ਸਾਰਾ ਬੁਰਸ਼ ਵੱਧ ਵੱਧ ਕਰ। ਬੁਰਸ਼ ਨੂੰ ਕਿਉਂ ਤੋੜੇ ਵੀ ਹੋਣੀ ਇੱਕੀ ਹੈ। ਆ ਖੁੰਡੇ ਜਿਹੇ ਫੇਰ ਮਾਰ ਕੇ ਕਰਨੇ। ਹਾਂਜੀ, ਇੱਥੇ ਲੈ ਲੈ। ਇਹ ਨਾਲ ਹੀ।
ਲਓ ਜੀ, ਸਾਰੇ ਖੰਡਾਤੇ,
ਦੇਖਾ।
ਲੱਗ ਗਏ ਖਾਣ,
ਅੱਗੇ ਝੋਲਾ।
ਪਾਤੇ ਇਹਨਾਂ ਨੂੰ ਛੋਲੇ। ਆਪਾਂ ਬੈਠੇ ਆ ਤੇ ਹੁਣ ਛੋਲੇ ਪਾਤੇ, ਦਾਣੇ ਵਾਲੀ
ਆ ਫੇਰ ਲਿਆਂਦਾ ਹੈ। ਕਾਲਾ ਜਿਹਾ ਕਿੱਥੇ ਆ?
ਪਾਤੇ ਦਾਣੇ ਉੱਥੇ, ਉਹ ਖੰਡਾਤੇ। ਲੈ ਆ ਆ ਗਈ ਲੈ ਮਿੱਡੀ ਜੀ।
ਇਹਦੇ ਚ।
ਹਾਂ, ਹੁਣ ਕੀ ਭਾਲਦੀ ਆ? ਚੱਲ ਚੱਲ ਉੱਧਰ ਹੀ। ਤਾਂ ਚਲੋ ਆਪਾਂ ਖੁਰਪੀ ਨਾਲ ਕਿਹੜਾ ਬੱਚੇ ਦਾ ਜਿਹੜਾ ਉਹ ਘੋਂਸਲਾ ਜਿਹਾ ਹੁਣ ਮਾੜਾ ਸਾਫ਼ ਕਰੀਏ। ਬੱਚੇ ਨੇ ਬੱਚੇ ਨੂੰ ਜਿਹੜੀਆਂ ਕੰਮ ਕੰਨੀਆਂ ਫੁੱਟਣ ਲੱਗ ਰਹੀਆਂ ਨੇ, ਇਹ ਮੈਲੀਆਂ ਹੋਈ ਜਾਂਦੀਆਂ ਨੇ ਮੈਨੂੰ ਲੱਗਦਾ। ਦੇਖਾਂ, ਹਾਂ ਦੇਖੋ, ਆਹ ਬੱਚੇ ਦੇ ਫਰ ਜੇ ਮੁੜ ਗਏ ਬਈ, ਪਤਾ ਨਹੀਂ ਕਿਵੇਂ ਜਿਹਾ ਨਾ। ਅੱਗੇ ਤਾਂ ਕੋਈ ਇਹੋ ਜਿਹਾ ਬੱਚਾ ਆਇਆ ਨਹੀਂ ਹੈਗਾ।
ਬਸ ਖੜਾ ਰਹਿਣ ਦੇ।
ਚੱਲ ਕੋਈ ਨਾ, ਆਪੇ ਸੈੱਟ ਹੋ ਜੂ। ਠੀਕ ਹੈ, ਤੇ ਇਹਨੂੰ ਚੱਕੀਏ ਗੰਦ ਖਾਨੇ ਨੂੰ ਜੀ ਬਾਬੇ। ਉਹ ਕਰਤਾ ਸਾਫ ਸੂਫ ਜਿਹਾ, ਠੀਕ ਆ। ਤਾਂ ਬਾਬੇ ਆਪਣੇ ਖੁੱਡ 'ਚ ਬਈ ਭੂੰਡ ਜੇ ਫਿਰਦੇ ਨੇ ਛੋਟੇ ਛੋਟੇ ਜਿਹੇ ਹਨਾ, ਜਿਵੇਂ ਕਿ ਬਹੁਤ ਜਣੇ ਵੀਡੀਓ ਪਾਉਂਦੇ ਨੇ ਬਈ ਯੂਟਿਊਬਾਂ ਤੇ, ਹੈਂ, ਵੀ ਕਬੂਤਰ ਉੜਨੋਂ ਘੱਟ ਜਾਂਦੇ ਨੇ, ਭੂੰਡ ਜਿਹੇ ਨੇ। ਆਹ ਦੇਖੋ, ਆਹ ਦੇਖੋ ਕਿੰਨੇ ਨੇ। ਆਹ ਖਾਂਦੇ ਨੇ ਬਈ ਭੂੰਡ, ਚਸਾ ਚੂਸਦੇ ਨੇ। ਆਹ ਸੀਗੇ, ਆਹ ਚੂਸਦੇ ਨੇ ਬਈ ਉਹਨਾਂ ਦਾ ਖੂਨ।
ਮਿੱਟੀ ਮਿਲ ਗਿਆ ਤਾਂ ਮਿੱਟੀ।
ਠੀਕ ਆ ਭਾਂ। ਚਲੋ ਬੋ ਇਹਦਾ ਖਾਣਾ ਕਿਤੇ ਉਰਾਂ ਪਰਾਂ ਬਣਾਉਣੇ ਆ, ਇੱਥੇ ਹੀ ਬਣਾਉਣੇ ਆ। ਚਲੋ ਉਰੀ ਰੱਖ ਦਈਏ ਇਹਦੀ ਇੱਟਾਂ ਇੱਥੇ। ਇਹਦੇ ਨੀਚੇ ਤਾਂ ਨਹੀਂ ਹੈਗੇ ਨਾ। ਚੱਲ, ਤੇ ਇਹਦੇ ਨੀਚੇ ਵੀ ਪੱਕੇ ਹੀ ਨੇ। ਹਾਂ, ਚਲ ਕੋਈ ਨਾ, ਇੰਨਾ ਕੁ ਬਣਾਤਾ ਆਪਾਂ ਨੇ। ਇੱਕ ਰੋੜਾ ਚੱਕ ਲੈਂਦੇ। ਚੱਲ ਆ ਲਓ, ਇਹਨੂੰ ਆਪਾਂ ਬੰਦ ਕਰ ਦਿੰਦੇ। ਚਲੋ ਆਪਾਂ ਬੱਚਾ ਤਾਂ ਰੱਖਤਾ ਉਰੇ। ਤੇ ਆ ਕੰਨੀਆਂ ਦਾ ਪਤਾ ਨਹੀਂ ਯਾਰ ਕਿਵੇਂ ਸਿਸਟਮ ਸਿਸਟਮ ਆ ਨਾ, ਪਹਿਲੀ ਵਾਰ ਆਈਆਂ ਨੇ ਐਵੇਂ। ਨਹੀਂ ਅੱਗੇ ਆਪਾਂ ਬੱਚੇ ਕਢਵਾਏ ਨੇ, ਅੱਗੇ ਨਹੀਂ ਆਈਆਂ ਹੈਗੀਆਂ ਕਦੇ। ਠੀਕ ਹੈ, ਉਹ ਦੇਖੋ ਮਿੱਟੀ ਲੱਗ ਰਹੀ ਬੱਚੇ ਦੇ। ਬੱਚਾ ਆਪਦੀ ਮਾਂ ਤੇ ਜਾਊ, ਪਤਾ ਨਹੀਂ ਪਿਓ ਤੇ ਜਾਊ, ਇਹਦਾ ਟਾਈਮ ਹੀ ਦੇਖੂ। ਚਲੋ ਕਰਤਾ ਇਹਦਾ ਵੀ ਕਲੀਨ। ਆਪਾਂ ਨੂੰ ਵੀ ਗਰਮੀ ਆ ਗਈ ਫੁੱਲ, ਗਰਮੀ ਝੱਲੀ ਨਹੀਂ ਆਉਂਦੀ, ਪਤਾ ਨਹੀਂ ਕੀ ਹੋ। ਪਹਿਲਾਂ ਗਰਮੀ ਨਹੀਂ ਲੱਗਦੀ ਤੀ। ਤੇ ਆ ਵੀ ਫਿਰਦੇ ਨੇ ਹਨਾ ਬਈ। ਤੇ ਅੱਜ ਦਾ ਇੰਨਾ ਖਾਸ ਹੀ ਨਹੀਂ ਹੁੰਦਾ ਨਾ ਵਲੋਗ ਵਲੋਗ ਜਿਹਾ ਆਪਣਾ ਹੁਣ, ਕਿਉਂਕਿ ਪਹਿਲਾਂ ਆਪਾਂ ਕਬੂਤਰ ਡਾਉਣੇ ਡਾਣੇ ਰਹਿੰਦੇ ਹੈਗੇ, ਤਾਂ ਕਰਕੇ ਮਾੜਾ ਜਿਹਾ ਕੰਟੈਂਟ ਬਣ ਜਾਂਦਾ ਆਪਣਾ। ਹੁਣ ਕੀ ਕਹਿੰਦੇ ਆ ਵੀ ਅਸੀਂ ਦਿਖਾਈ ਜਾਂਦੇ ਫਿਰਦੇ ਕਬੂਤਰ ਬਾਹਰ, ਆਹ ਗੁੜਕੀ ਜਾਂਦਾ ਬਾਹਰ ਕਰ ਆਂਡੇ ਧਰ ਲਏ, ਠੀਕ ਆ, ਇਹੀ ਦਿਖਾਈ ਜਾਂਦੇ ਆ ਬਸ। ਤੇ ਉਹ ਗੁੜਕੀ ਜਾਂਦਾ ਗਾ ਮੌਜਾਂ ਨਾਲ। ਤੇ ਬਸ ਆਹੀ ਅੱਜ ਦਾ ਕਰ ਦਿੰਦੇ ਆ ਵਲੋਗ ਐਂਡ। ਤੇ ਚਲੋ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ। ਐਂਡ ਜੀ ਬਾਏ ਬਾਏ, ਸਤਿ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।